ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਅਮਨ, ਜਿਹੜੀ ਕਿ ਸੂਰਤ ਪੱਖੋਂ ਬਹੁਤ ਹੀ ਸੋਹਣੀ ਨਹੀਂ ਸੀ, ਪਰ ਇੱਕ ਵਧੀਆ ਅਹੁਦੇ ਤੇ ਤਾਇਨਾਤ ਸੀ, ਅੱਜ ਆਪਣੀ ਡਿਊਟੀ ਤੇ ਬੈਠੀ ਸੀ। ਅਚਾਨਕ ਕਿਸੇ ਮੁਟਿਆਰ ਨੇ ਅੰਦਰ ਆਉਣ ਲਈ ਪੁੱਛਿਆ ਤੇ ਅਮਨ ਨੇ ਆਗਿਆ ਦੇ ਦਿੱਤੀ। ਅੰਦਰ ਆਉਂਦੇ ਹੀ ਉਹ ਮੁਟਿਆਰ ਬੋਲੀ, ਭੈਣ ਜੀ, ਵਿਧਵਾ ਪੈਨਸ਼ਨ ਲਗਵਾਉਣੀ ਆ, ਕੋਈ ਹੀਲਾ ਕਰੋ, ਬਹੁਤ ਔਖਾ ਹੈ ਮੇਰਾ। ਅਮਨ ਇੱਕਦਮ ਸੁੰਨ ਹੋ ਗਈ, ਕਿਉਂਕਿ ਇਹ ਆਵਾਜ਼ ਤਾਂ ਉਸਦੀ ਬਚਪਨ ਦੀ ਸਹੇਲੀ ਲਾਲੀ ਦੀ ਸੀ ਤੇ ਜਦੋਂ ਉਸਨੇ ਧਿਆਨ ਨਾਲ ਵੇਖਿਆ, ਸੱਚੀ ਹੀ ਲਾਲੀ ਸੀ। ਉਹ ਲਾਲੀ ਜਿਹੜੀ ਸਾਰੇ ਪਿੰਡ ਦੀਆਂ ਕੁੜੀਆਂ ਤੋਂ ਸੁਨੱਖੀ ਸੀ। ਉਸ ਨੂੰ ਵੇਖਦੇ ਹੀ ਅਮਨ ਦੀਆਂ ਅੱਖਾਂ ਸਾਹਮਣੇ ਅਤੀਤ ਘੁੰਮਣ ਲੱਗ ਜਾਂਦਾ ਹੈ ਕਿ ਕਿਵੇਂ ਉਹ ਬਚਪਨ ਤੋਂ ਕਾਲਜ ਦੀ ਪੜ੍ਹਾਈ ਤੱਕ ਇਕੱਠੀਆਂ ਰਹੀਆਂ। ਪਰ ਲਾਲੀ ਨੂੰ ਆਪਣੀ ਖੂਬਸੂਰਤੀ ਦਾ ਬਹੁਤ ਮਾਣ ਸੀ, ਇਸ ਲਈ ਅਕਸਰ ਹੀ ਉਹ ਅਮਨ ਦਾ ਮਜ਼ਾਕ ਬਣਾ ਦਿੰਦੀ ਤੇ ਉਸ ਨੂੰ ਅਕਸਰ ਕਹਿੰਦੀ, ਅਮਨ, ਹੈ ਤਾਂ ਤੂੰ ਮੇਰੀ ਸਹੇਲੀ, ਪਰ ਜਦੋਂ ਮੇਰੇ ਨਾਲ ਹੁੰਦੀ ਐ ਤਾਂ ਮੈਨੂੰ ਨਜ਼ਰ ਬੱਟੂ ਲੱਗਦੀ ਐ। ਅਮਨ ਸਬਰ ਦਾ ਘੁੱਟ ਭਰ ਲੈਂਦੀ। ਅਮਨ ਆਰਥਿਕ ਪੱਖ ਤੋਂ ਵੀ ਕਮਜ਼ੋਰ ਸੀ, ਇਸ ਲਈ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਸਨੇ ਨੌਕਰੀ ਕਰਨ ਦੀ ਸੋਚੀ, ਪਰ ਬਦਕਿਸਮਤੀ ਨਾਲ ਕਿਸੇ ਪਾਸੇ ਨੌਕਰੀ ਨਾ ਮਿਲੀ। ਫਿਰ ਇੱਕ ਦਿਨ ਕਿਸੇ ਅਖਬਾਰ ਵਿੱਚ ਇਸ਼ਤਿਹਾਰ ਵੇਖਿਆ ਕਿ ਸ਼ਹਿਰ ਵਿੱਚ ਕਿਸੇ ਸੰਸਥਾ ਨੂੰ ਰਿਸੈਪਸ਼ਨ ਲਈ ਇੱਕ ਲੜਕੀ ਦੀ ਜ਼ਰੂਰਤ ਹੈ ਤੇ ਅਮਨ ਸਾਰੀ ਯੋਗਤਾ ਪੂਰੀ ਕਰਦੀ ਸੀ, ਇਸ ਲਈ ਉਸਨੇ ਅਪਲਾਈ ਕੀਤਾ ਤੇ ਫਿਰ ਇੰਟਰਵਿਊ ਲਈ ਬੁਲਾਵਾ ਆਉਣ ਤੇ ਜਾਣ ਦੀ ਤਿਆਰੀ ਕਰ ਰਹੀ ਸੀ ਤੇ ਲਾਲੀ ਵੀ ਉਸ ਨਾਲ ਜਾਣ ਲਈ ਤਿਆਰ ਹੋ ਗਈ। ਅਮਨ ਨੇ ਇੰਟਰਵਿਊ ਵਿੱਚ ਪੁੱਛੇ ਸਾਰੇ ਸਵਾਲਾਂ ਦੇ ਸਹੀ ਜਵਾਬ ਦਿੱਤੇ। ਇੰਟਰਵਿਊ ਵਾਲੇ ਅਧਿਕਾਰੀ ਨੇ ਅਮਨ ਨੂੰ ਪੁੱਛਿਆ ਕਿ ਤੁਹਾਡੇ ਨਾਲ ਜਿਹੜੀ ਲੜਕੀ ਆਈ, ਉਹ ਇੰਟਰਵਿਊ ਕਿਉਂ ਨਹੀਂ ਦੇ ਰਹੀ? ਤਾਂ ਅਮਨ ਨੇ ਕਿਹਾ ਕਿ ਉਹ ਤਾਂ ਸਿਰਫ ਉਸਦੇ ਨਾਲ ਆਈ ਹੈ। ਤਾਂ ਅਧਿਕਾਰੀ ਨੇ ਅਮਨ ਨੂੰ ਕਿਹਾ, ਭਾਵੇਂ ਤੁਸੀਂ ਚੰਗੇ ਅੰਕ ਪ੍ਰਾਪਤ ਕੀਤੇ ਹੋਏ ਨੇ, ਮੇਰੇ ਸਾਰੇ ਸਵਾਲਾਂ ਦੇ ਜਵਾਬ ਵੀ ਠੀਕ ਦਿੱਤੇ ਨੇ, ਪਰ ਤੁਹਾਡੀ ਪਰਸਨੈਲਿਟੀ ਨਹੀਂ ਤੇ ਤੁਹਾਡੇ ਨਾਲ ਵਾਲੀ ਕੁੜੀ ਤੁਹਾਡੇ ਤੋਂ ਜ਼ਿਆਦਾ ਜੱਚਦੀ ਹੈ, ਇਸ ਲਈ ਅਸੀਂ ਇਹ ਨੌਕਰੀ ਉਸਨੂੰ ਦੇਣਾ ਪਸੰਦ ਕਰਾਂਗੇ। ਲਾਲੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਉਹ ਅਮਨ ਨੂੰ ਕਹਿਣ ਲੱਗੀ, ਵੇਖ ਮੇਰੀ ਕਿਸਮਤ, ਮੈਂ ਕੋਈ ਸਰਟੀਫਿਕੇਟ ਵੀ ਨਹੀਂ ਸੀ ਲਿਆਈ, ਪਰ ਤਾਂ ਵੀ ਇਹਨਾਂ ਨੇ ਮੈਨੂੰ ਚੁਣਿਆ। ਹੁਣ ਤਾਂ ਮੈਨੂੰ ਡਰ ਲੱਗਦਾ ਕਿਧਰੇ ਤੈਨੂੰ ਵੇਖਣ ਆਇਆ ਮੁੰਡਾ ਮੈਨੂੰ ਹੀ ਨਾ ਪਸੰਦ ਕਰ ਲਵੇ। ਅਮਨ ਦਾ ਦਿਲ ਟੁੱਟ ਗਿਆ। ਉਹ ਘਰ ਆ ਕੇ ਮਾਂ ਕੋਲ ਰੋਣ ਲੱਗੀ ਤੇ ਕਹਿਣ ਲੱਗੀ, ਦੇਖ ਮਾਂ, ਸਾਡਾ ਸਮਾਜ ਇੱਥੇ ਸੀਰਤ ਦੀ ਨਹੀਂ ਸੂਰਤ ਦੀ ਕਦਰ ਕਰਦਾ ਹੈ। ਅੱਜ ਬਾਜ਼ਾਰ ਵਿੱਚ ਹਰ ਕੋਈ ਔਰਤ ਨੂੰ ਵਸਤੂ ਦੇ ਤੌਰ 'ਤੇ ਪੇਸ਼ ਕਰਦਾ ਹੈ। ਹਰ ਕੋਈ ਚਾਹੁੰਦਾ ਹੈ ਕਿ ਉਹਨਾਂ ਦੇ ਕਾਊਂਟਰ 'ਤੇ ਇੱਕ ਸੋਹਣੀ ਮੁਟਿਆਰ ਬੈਠੀ ਹੋਵੇ। ਹਰ ਪਾਸੇ ਸੋਹਣੀ ਸੂਰਤ ਦੀਆਂ ਹੀ ਮੰਗਾਂ ਨੇ ਤੇ ਮੇਰੇ ਵਰਗੀਆਂ ਬਦਸੂਰਤ ਜਿਨ੍ਹਾਂ ਕੋਲ ਸੀਰਤ ਹੈ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਰ ਮੈਂ ਮਿਹਨਤ ਕਰਾਂਗੀ ਤੇ ਇੱਕ ਦਿਨ ਜ਼ਰੂਰ ਕਿਸੇ ਕੰਮ 'ਤੇ ਲੱਗਣਾ।
ਲਾਲੀ ਸੋਹਣੀ ਹੋਣ ਕਾਰਨ ਉਸਨੂੰ ਕਿਸੇ ਅਮੀਰ ਘਰ ਦੇ ਮੁੰਡੇ ਨੇ ਪਸੰਦ ਕਰ ਲਿਆ ਤੇ ਉਸਦਾ ਵਿਆਹ ਹੋ ਗਿਆ। ਅਮਨ ਮਿਹਨਤ ਕਰਕੇ ਇੱਕ ਵਧੀਆ ਅਹੁਦੇ 'ਤੇ ਆ ਗਈ। ਪਰ ਅੱਜ ਲਾਲੀ ਦਾ ਇਹ ਹਾਲ। ਅਮਨ ਨੇ ਲਾਲੀ ਨੂੰ ਪੁੱਛਿਆ ਕਿ ਅਜਿਹਾ ਕੀ ਹੋ ਗਿਆ ਜਿਸ ਕਰਕੇ ਉਸਦਾ ਇਹ ਹਾਲ ਹੋ ਗਿਆ, ਤਾਂ ਲਾਲੀ ਨੇ ਦੱਸਿਆ ਕਿ ਭਾਵੇਂ ਉਹ ਅਮੀਰ ਘਰ ਵਿਆਹੀ ਸੀ, ਪਰ ਪਤੀ ਨਸ਼ੇੜੀ ਨਿਕਲਿਆ ਤੇ ਸਭ ਕੁਝ ਵੇਚ ਦਿੱਤਾ। ਹੁਣ ਰੱਬ ਨੂੰ ਪਿਆਰਾ ਹੋ ਗਿਆ। ਹੁਣ ਲਾਲੀ ਕੋਲ ਨਾ ਕੋਈ ਰੋਟੀ ਦਾ ਸਾਧਨ ਸੀ ਤੇ ਨਾ ਹੀ ਪਹਿਲਾਂ ਵਾਲੀ ਖੂਬਸੂਰਤੀ, ਕਿਉਂਕਿ ਵੱਧਦੀ ਉਮਰ ਉਸਦੀ ਸੋਹਣੀ ਸੂਰਤ ਨੂੰ ਸੰਭਾਲ ਨਾ ਸਕੀ। ਅਮਨ ਨੇ ਇਹ ਸਭ ਸੁਣ ਕੇ ਠੰਡਾ ਹੌਂਕਾ ਭਰਿਆ ਤੇ ਲਾਲੀ ਦੀ ਫਾਈਲ 'ਤੇ ਕਾਰਵਾਈ ਕਰਨ ਲੱਗ ਗਈ। ਇੰਨੇ ਨੂੰ ਇੱਕ ਬਹੁਤ ਸੋਹਣਾ ਸੁਨੱਖਾ ਆਦਮੀ ਅਮਨ ਦੇ ਕਮਰੇ ਅੰਦਰ ਆਇਆ ਤੇ ਅਮਨ ਨੇ ਲਾਲੀ ਨੂੰ ਦੱਸਿਆ ਕਿ ਇਹ ਉਸਦਾ ਪਤੀ ਹੈ, ਜਿਹੜਾ ਕਿ ਆਪਣੀ ਡਿਊਟੀ ਤੋਂ ਬਾਅਦ ਅਮਨ ਨੂੰ ਲੈਣ ਆਇਆ ਸੀ। ਲਾਲੀ, ਜਿਹੜੀ ਹਮੇਸ਼ਾ ਆਪਣੀ ਸੋਹਣੀ ਸੂਰਤ ਦੇ ਨਸ਼ੇ ਵਿੱਚ ਰਹਿੰਦੀ ਸੀ, ਆਪਮਤੀ ਸੋਚਣ ਲੱਗੀ, ਇਹ ਉਹ ਅਮਨ ਹੈ ਮੈਂ ਜਿਸ ਦਾ ਹਮੇਸ਼ਾ ਹੀ ਉਸਦੀ ਬਦਸੂਰਤੀ ਕਰਕੇ ਮਜ਼ਾਕ ਉਡਾਇਆ। ਭਾਵੇਂ ਇਸ ਕੋਲ ਸੋਹਣੀ ਸੂਰਤ ਨਹੀਂ ਸੀ, ਪਰ ਇਸ ਦੀ ਸੀਰਤ ਸੋਹਣੀ ਸੀ ਤੇ ਇਸ ਸੀਰਤ ਕਰਕੇ ਹੀ ਅੱਜ ਇਸ ਕੋਲ ਉਹ ਸਭ ਕੁਝ ਹੈ ਜਿਹੜਾ ਮੈਨੂੰ ਆਪਣੀ ਸੋਹਣੀ ਸੂਰਤ ਕਰਕੇ ਕਦੇ ਨਹੀਂ ਮਿਲਿਆ। ਸੋਹਣੀ ਨੌਕਰੀ, ਸੋਹਣਾ ਪਤੀ ਤੇ ਸੋਹਣੀ ਜ਼ਿੰਦਗੀ। ਸੱਚਮੁੱਚ ਹੀ ਮੁੱਲ ਹਮੇਸ਼ਾ ਸੋਹਣੀ ਸੀਰਤ ਦਾ ਹੀ ਪੈਂਦਾ ਹੈ। ਲਾਲੀ ਨੇ ਅੱਖਾਂ ਵਿੱਚ ਹੰਝੂ ਭਰੇ ਤੇ ਫਾਈਲ ਦੇ ਕੇ ਕਾਹਲੀ ਨਾਲ ਕਮਰੇ ਵਿੱਚੋਂ ਬਾਹਰ ਆ ਗਈ। ਸੋ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਕਰਦੇ ਰਹੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਹੋਰ ਕਹਾਣੀਆਂ ਵੀ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਅਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।